ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਵਾਰ ਡਖਣੇ ਮਹੱਲਾ ਪੰਜਵਾਂ ਦੇ ਸਿਰਲੇਖ ਹੇਠ 8 ਪੌੜੀਆਂ ਦੀ ਵਿਚਾਰ ਸੰਪੂਰਨ ਹੋਣ ਤੋਂ ਬਾਅਦ ਨੌਵੀਂ ਪੌੜੀ ਦੇ ਨਾਲ ਅੰਕਿਤ 3 ਸ਼ਲੋਕਾਂ ਵਿੱਚੋਂ 2 ਸ਼ਲੋਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ, ਜਿਨ੍ਹਾਂ ਪਾਵਨ ਸ਼ਲੋਕਾਂ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇਹ ਸਮਝਾਉਣਾ ਕੀਤਾ ਹੈ, ਡਖਣੇ ਮਹੱਲਾ ਪੰਜਵਾਂ, ਜਿਨ੍ਹਾਂ ਪਿੱਛੈ ਹਉ ਗਈ ਸੇ ਮੈਂ ਪਿੱਛੈ ਰਵਿਆਸ। ਇਹਦਾ ਭਾਵ ਹੈ ਵੀ ਜਿਨ੍ਹਾਂ ਦੇ ਪਿੱਛੇ ਮੈਂ ਫਿਰਦਾ ਸਾਂ, ਜਿਨ੍ਹਾਂ ਦੇ ਆਸਰੇ ਮੈਂ ਤੱਕਦਾ ਸਾਂ, ਉਹ ਆਪ ਮੇਰੇ ਆਸਰੇ ਤੇ ਨੇ। ਜਿਨ੍ਹਾਂ ਕੀ ਮੈਂ ਆਸੜੀ ਤਿਨਾ ਮਹਿੰਜੀ ਆਸ। ਭਾਵ ਅਰਥ ਇਹਦੇ ਇਹੀ ਸਮਝਾਉਣਗੇ ਵੀ ਮਨੁੱਖ ਜਿਨ੍ਹਾਂ ਦੇ ਦਰਾਂ ਤੋਂ ਮੰਗਦਾ ਫਿਰਦਾ, ਅਸਲ ਦੇ ਵਿੱਚ ਉਹ ਆਪ ਵੀ ਕਿਸੇ ਦੇ ਦਰ ਦੇ ਮੰਗਤੇ ਨੇ, ਕਿਉਂਕਿ ਇੱਕ ਸਾਖੀ ਵਿੱਚ ਉਹ ਫਕੀਰ ਨੇ ਬੜਾ ਪਿਆਰਾ ਸਮਝਾਇਆ ਵੀ ਨਗਰ ਦੇ ਲੋਕ ਤਰਲੇ ਮਿੰਨਤਾਂ ਕਰਕੇ ਕਿਸੇ ਰਾਜੇ ਦੇ ਦਰਬਾਰ ਵਿੱਚ ਲੈ ਗਏ ਵੀ ਰਾਜਾ ਤੇਰੀ ਗੱਲ ਮੰਨਦਾ, ਤੇਰੀ ਮੋੜਦਾ ਨਹੀਂ, ਤੂੰ ਉੱਥੇ ਜਾ ਕੇ ਸਾਡੇ ਨਗਰ ਦੇ ਵੱਲੋਂ ਸਿਫਾਰਿਸ਼ ਕਰ, ਉਹ ਖਜ਼ਾਨੇ ਖੋਲ੍ਹ ਦਵੇ, ਸੋਕਾ ਪਿਆ, ਕਾੜ ਪਿਆ ਤੇ ਸਾਡੀਆਂ ਝੋਲੀਆਂ ਵਿੱਚ ਕੁਝ ਪਵੇ। ਜੇ ਸਮੇਂ ਫਕੀਰ ਉਹਦੇ ਦਰ ਤੇ ਜਾਂਦਾ ਤੇ ਅਹਿਲਕਾਰ ਆਖਦੇ ਨੇ ਕੁਝ ਸਮਾਂ ਇੰਤਜ਼ਾਰ ਕਰੋ, ਰਾਜਾ ਅਜੇ ਨਮਾਜ਼ ਪੜ੍ਹਦਾ। ਖੈਰ ਉੱਥੇ ਇੰਤਜ਼ਾਰ ਕਰਨ ਵਾਸਤੇ ਖੜੇ ਤੇ ਫਕੀਰ ਦੇ ਕੰਨਾਂ ਨੇ ਆਵਾਜ਼ ਸੁਣੀ ਵੀ ਪੱਲਾ ਅੱਡ ਕੇ ਉਹ ਰਾਜਾ ਖੁਦਾ ਅੱਲਾ ਦੇ ਦਰ ਤੋਂ ਮੰਗਦਾ ਪਿਆ ਵੀ ਯਾ ਖੁਦਾ, ਮੇਰੇ ਖਜ਼ਾਨੇ ਭਰੇ ਰਹਿਣ, ਮੇਰੀਆਂ ਰਾਜ ਦੀਆਂ ਹੱਦਾਂ ਮਹਿਫੂਜ਼ ਰਹਿਣ। ਤੇ ਫਕੀਰ ਬਿਨਾਂ ਕੁਝ ਆਖੇ ਵਾਪਸ ਆਇਆ। ਜਦੋਂ ਨਗਰ ਦੇ ਲੋਕਾਂ ਨੇ ਆ ਕੇ ਗਿਲਾ ਕੀਤਾ ਵੀ ਇਹ ਕਿਹੜੀ ਗੱਲ ਬਣੀ, ਸਾਡੇ ਇੰਨੀ ਵਾਰ ਕਹਿਣ ਤੇ ਤੂੰ ਸਾਡੇ ਨਾਲ ਮਹਿਲ ਵਿੱਚ ਗਿਆ, ਰਾਜੇ ਨੂੰ ਮਿਲਣ ਵਾਲੇ ਸੀ, ਉਹਨੇ ਖੁਸ਼ ਹੋ ਕੇ ਝੋਲੀ ਭਰ ਦੇਣੀ ਸੀ ਤੇ ਤੂੰ ਵਾਪਸ ਕਿਉਂ ਆਇਆ?
ਤੇ ਫਕੀਰ ਕਹਿਣ ਲੱਗਾ, ਜਿਹੜੇ ਰਾਜੇ ਦੇ ਕੋਲ ਤੁਸੀਂ ਮੰਗਣ ਗਏ ਸੀ ਉਹ ਆਪ ਖੁਦਾ ਦੇ ਦਰ ਤੋਂ ਮੰਗਤਾ ਬਣ ਕੇ ਮੰਗਦਾ ਪਿਆ ਤੇ ਮੈਂ ਕੰਨਾਂ ਦੇ ਨਾਲ ਸੁਣ ਕੇ ਆਇਆ। ਕਹਿਣ ਦਾ ਭਾਵ ਹੈ, ਜੇ ਦੁਨੀਆ ਦੇ ਦਰਾਂ ਤੇ ਮਨੁੱਖ ਆਸ ਰੱਖੇਗਾ, ਪਾਤਸ਼ਾਹ ਕਹਿਣਗੇ ਦੁਨੀਆ ਆਪ ਮੰਗਤਿਆਂ ਦੀ ਕਤਾਰ ਦੇ ਵਿੱਚ ਹੈ। ਕਿਉਂਕਿ ਬੀਰ ਅਪਾਰ ਵੱਡੇ ਬਰਿਆਰ ਅਬੇਸਾਰੈ ਸਾਰ ਕੀ ਧਾਰ ਪਛਈਆ, ਤੋਰਤ ਦੇਸ ਮਲਿੰਦ ਮਵਾਸਨ। ਮਾਤੇ ਗਜਾਨ ਕੇ ਮਾਨ ਮਲਈਆ, ਗਾੜੇ ਗੜਾਨ ਕੋ ਤੋੜਨ ਹਾਰ ਸੋ ਬਾਤਨ ਹੀ ਚੱਕ ਚਾਰ ਲਵਈਆ। ਸਾਹਿਬ ਸ਼੍ਰੀ ਸਭ ਕੋ ਸਿਰਨਾਇਕ ਜਾਚਕ ਅਨੇਕ ਸੋ ਏਕ ਦਿਵਈਆ। ਚਾਹੇ ਕੋਈ ਧਨਵਾਨ ਹੈ, ਚਾਹੇ ਕੋਈ ਵਿਦਵਾਨ ਹੈ ਤੇ ਚਾਹੇ ਕੋਈ ਬਲਵਾਨ ਹੈ, ਜਿੰਨੇ ਵੀ ਨੇ ਇਹ ਸਾਰੇ ਅਕਾਲ ਪੁਰਖ ਦੇ ਦਰ ਤੇ ਜਾਚਕ ਨੇ, ਦਰ ਦੇ ਮੰਗਤੇ ਨੇ। ਇਸ ਕਰਕੇ ਪਾਤਸ਼ਾਹ ਕਹਿ ਰਹੇ ਨੇ ਵੀ ਮੈਂ ਭੁਲੇਖੇ ਵਿੱਚ ਜਿਨ੍ਹਾਂ ਤੋਂ ਆਸ ਰੱਖ ਕੇ ਬੈਠਾ ਸਾਂ, ਜਿਨ੍ਹਾਂ ਦੇ ਦਰਾਂ ਤੇ ਮੈਂ ਬੜਾ ਭਰੋਸਾ ਰੱਖਿਆ ਸੀ, ਉਹ ਤੇ ਆਪ ਮੇਰੀ ਆਸ ਤੇ ਜਿਉਂਦੇ ਫਿਰਦੇ ਨੇ। ਜਿਸ ਤਰ੍ਹਾਂ ਆਪਾਂ ਆਖਦੇ ਹਾਂ ਵੀ ਸਾਨੂੰ ਡਾਕਟਰ ਤੇ ਆਸ ਹੈ, ਮਰੀਜ਼ ਦੀ ਆਸ ਹੈ ਡਾਕਟਰ ਤੇ, ਜੇ ਡਾਕਟਰ ਨਾ ਹੋਵੇ ਤੇ ਅਰੋਗਤਾ ਕੌਣ ਬਖਸ਼ੇ? ਪਰ ਯਾਦ ਰੱਖਣਾ, ਡਾਕਟਰ ਦੀ ਵੀ ਆਸ ਹੈ ਮਰੀਜ਼ਾਂ ਤੇ, ਜੇ ਮਰੀਜ਼ ਹੀ ਨਾ ਹੋਣ ਤੇ ਡਾਕਟਰ ਦੀ ਦੁਕਾਨ ਕਿਸੇ ਕੰਮ ਦੀ ਨਹੀਂ। ਉਹਨੇ ਸੌਦਾ ਕਿੱਥੇ ਵੇਚਣਾ, ਉਹਨੇ ਆਪਣੀ ਕਿਰਤ ਦਾ ਲਾਭ ਕਿਹਨੂੰ ਦੇਣਾ? ਇਸ ਕਰਕੇ ਸਤਿਗੁਰੂ ਆਖ ਰਹੇ ਨੇ, ਇੱਕ ਤੋਂ ਬਿਨਾਂ ਹੋਰ ਜਿਹਦੇ ਨਾਲ ਵੀ ਮੈਂ ਜੁੜਿਆ, ਜਿਹਦੇ ਤੇ ਵੀ ਆਸ ਰੱਖੀ ਹੈ, ਉਹ ਆਪ ਮੇਰੀਆਂ ਆਸਾਂ ਤੇ ਬੈਠੇ ਨੇ। ਤੇ ਦੂਜੇ ਸ਼ਲੋਕ ਵਿੱਚ ਕਿਰਪਾ ਕੀਤੀ ਸੀ, ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਜਦੋਂ ਗੁੜ ਕੱਢਿਆ ਜਾਂਦਾ, ਅਜੇ ਗੁੜ ਦੀਆਂ ਰੋੜੀਆਂ, ਗੁੜ ਦੀਆਂ ਭੇਲੀਆਂ ਜਿਹੜੀਆਂ ਨੇ ਅਜੇ ਗਿੱਲੀਆਂ ਹੋਣ, ਜਾਂ ਜੇ ਸਮੇਂ ਗੁੜ ਨੂੰ ਉੱਥੋਂ ਕੱਢ ਕੇ ਤੇ ਸੁੱਕਣ ਵਾਸਤੇ ਪਾਇਆ ਜਾਂਦਾ, ਉਸ ਵੇਲੇ ਮੱਖੀਆਂ ਬੜੀਆਂ ਆਉਂਦੀਆਂ ਨੇ, ਕਿਉਂਕਿ ਮੱਖੀ ਦਾ ਸੁਭਾਅ ਹੈ ਮਿੱਠੇ ਦੇ ਨਾਲ ਪ੍ਰੇਮ ਕਰਦੀ ਹੈ। ਪਾਤਸ਼ਾਹ ਨੇ ਬੜੀ ਪਿਆਰੀ ਉਦਾਹਰਨ ਦਿੱਤੀ, ਕਹਿਣ ਲੱਗੇ ਬਾਰ-ਬਾਰ ਮੱਖੀ ਨੂੰ ਉਡਾਉਣ ਦਾ ਯਤਨ ਕੀਤਾ ਵੀ ਜਾ, ਤੇਰਾ ਇੱਥੇ ਕੋਈ ਕੰਮ ਨਹੀਂ। ਪਰ ਉਹ ਮੱਖੀ ਨੇ ਕੀ ਕੀਤਾ, ਜਾ ਕੇ ਗੁੜ ਤੇ ਬੈਠੀ ਬੜਾ ਆਨੰਦ ਮਾਣਦੀ ਹੈ, ਆਖਦੀ ਹੈ ਨਹੀਂ ਤੁਹਾਨੂੰ ਨਹੀਂ ਪਤਾ, ਮੈਂ ਮਿੱਠੇ ਦੀ ਮੁਰੀਦ ਹਾਂ ਤੇ ਮਿੱਠਾ ਮੈਨੂੰ ਮਿਲ ਗਿਆ, ਹੋਰ ਕੁਝ ਚਾਹੀਦਾ ਹੀ ਨਹੀਂ। ਪਰ ਉਦੋਂ ਪਤਾ ਲੱਗਦਾ ਜਦੋਂ ਗਿੱਲੇ ਗੁੜ ਤੇ ਬੈਠੀ ਹੋਈ ਮੱਖੀ ਦੇ ਪੈਰ ਤੇ ਉਹਦੇ ਜਿਹੜੇ ਅੰਗ ਦੇ ਨਾਲ ਉਹ ਮਿੱਠਾ ਖਾਂਦੀ ਪਈ ਹੈ ਉਹ ਜੁੜ ਜਾਂਦਾ, ਫਿਰ ਲੱਖਾਂ ਯਤਨ ਕਰੇ ਕਦੇ ਗੁੜ ਤੋਂ ਲੱਥਦੀ ਨਹੀਂ। ਉਹ ਉਦੋਂ ਉਹ ਕੋਈ ਉਤਾਰਦਾ ਜਦੋਂ ਉਹਦੇ ਵਿੱਚੋਂ ਸਵਾਸ ਨਿਕਲ ਜਾਂਦੀ।
ਤੀਜੇ ਸ਼ਲੋਕ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਮਹੱਲਾ ਪੰਜਵਾਂ, ਡਿਠਾ ਹੱਬ ਮੰਜਾਹੇ ਖਾਲੀ ਕੋਇ ਨਾ ਜਾਣੀਐ। ਕਹਿਣ ਲੱਗੇ ਮੈਂ ਸਾਰਿਆਂ ਜੀਵਾਂ ਵੱਲ ਵੇਖਿਆ, ਸਾਰਿਆਂ ਜੀਵਾਂ ਵਿੱਚੋਂ ਇਹ ਮਹਿਸੂਸ ਕੀਤਾ ਵੀ ਐਸਾ ਕੋਈ ਨਹੀਂ ਹੈ ਜਿਹਦੇ ਵਿੱਚ ਪਰਮਾਤਮਾ ਦਾ ਵਾਸ ਨਾ ਹੋਵੇ, ਪਰਮਾਤਮਾ ਵਸਦਾ ਨਾ ਹੋਵੇ, ਕਿਉਂਕਿ ਤੁਝ ਤੇ ਖਾਲੀ ਕੋ ਨਹੀਂ। ਪਰਮਾਤਮਾ ਤੋਂ ਦੂਰ, ਪਰਮਾਤਮਾ ਦੀ ਨਜ਼ਰ ਦ੍ਰਿਸ਼ਟੀ ਤੋਂ ਪਰੇ, ਪਰਮਾਤਮਾ ਦੀ ਜੋਤ ਤੋਂ ਬਿਨਾਂ ਕੋਈ ਵੀ ਐਸਾ ਨਹੀਂ ਹੈ ਜਿਹੜਾ ਸੰਸਾਰ ਦੇ ਅੰਦਰ ਹੋਵੇ। ਤੈ ਸਖੀ ਭਾਗ ਮਥਾਹੇ ਜਿਨੀ ਮੇਰਾ ਸੱਜਣ ਰਾਵਿਆ। ਪਰ ਉਹਨਾਂ ਦੇ ਮੱਥੇ ਦੇ ਭਾਗ ਜਾਗਦੇ ਨੇ ਜਿਨ੍ਹਾਂ ਨੇ ਉਸ ਮਾਲਕ ਦੇ ਨਾਲ ਮਿਲਾਪ ਕੀਤਾ। ਪੌੜੀ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਹਉ ਢਾਡੀ ਦਰ ਗੁਣ ਗਾਵਦਾ ਜੇ ਹਰ ਪ੍ਰਭ ਭਾਵੈ। ਢਾਡੀ ਸ਼ਬਦ ਦਾ ਅਰਥ ਹੁੰਦਾ ਹੈ ਸਿਫਤ ਸਲਾਹ ਕਰਨ ਵਾਲਾ। ਜੇ ਮਹਾਨ ਕੋਸ਼ ਇਨਸਾਈਕਲੋਪੀਡੀਆ ਵਿੱਚੋਂ ਪੜ੍ਹੀਏ ਤੇ ਉੱਥੇ ਅਰਥ ਮਿਲਣਗੇ ਜਿਹੜਾ ਰੱਬ ਦੀ ਸਿਫਤ ਸਲਾਹ ਕਰਦਾ ਤੇ ਜਾਂ ਜਿਹੜਾ ਬੀਰ ਰਸੀ ਤਰੀਕੇ ਦੇ ਨਾਲ ਵਾਰਾਂ ਦਾ ਗਾਇਨ ਕਰਦਾ ਉਹਨੂੰ ਢਾਡੀ ਕਿਹਾ ਜਾਂਦਾ। ਇੱਥੇ ਢਾਡੀ ਦੇ ਅਰਥ ਨੇ ਰੱਬ ਦੀ ਬੰਦਗੀ, ਰੱਬ ਦੀ ਵਡਿਆਈ, ਰੱਬ ਦੀ ਸਿਫਤ ਸਲਾਹ ਕਰਨ ਵਾਲਾ। ਪਾਤਸ਼ਾਹ ਕਿਰਪਾ ਕਰਦੇ ਨੇ, ਹਉ ਢਾਡੀ ਦਰ ਗੁਣ ਗਾਵੰਦਾ ਜੇ ਹਰ ਪ੍ਰਭ ਭਾਵੈ। ਮੈਂ ਉਸ ਮਾਲਕ ਦੇ ਗੁਣ ਗਾਉਂਦਾ ਹਾਂ, ਕਿਉਂਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਇਹ ਪੌੜੀ ਹੈ ਤੇ ਪਾਤਸ਼ਾਹ ਦੀ ਬਾਣੀ ਵਿੱਚ ਜ਼ਿਕਰ ਮਿਲਦਾ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪਾਤਸ਼ਾਹ ਦੀ ਹੀ ਬਾਣੀ ਆਖਦੀ ਹੈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤੇ ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਕਹਿਣ ਲੱਗੇ ਸੱਚੇ ਪਾਤਸ਼ਾਹ ਮੈਂ ਤੇਰੀ ਸਿਫਤੋ ਸਲਾਹ ਕਰਦਾ, ਮੈਂ ਤੇਰੇ ਗੁਣ ਗਾਉਂਦਾ, ਮੈਂ ਤੇਰੀ ਵਡਿਆਈ ਕਰਦਾ ਹਾਂ, ਤੇਰੇ ਗੁਣਾਂ ਦਾ ਕਥਨ ਕਰਦਾ, ਪਰ ਮੈਂ ਤਾਂ ਕਰ ਸਕਦਾ ਜੇ ਤੈਨੂੰ ਚੰਗਾ ਲੱਗਦਾ। ਕਿਤੇ ਕੋਈ ਵੀ ਧਰਮ ਦੇ ਮਾਰਗ ਤੇ ਇਹ ਮਤਾ ਹੰਕਾਰ ਕਰੇ ਵੀ ਮੈਂ ਰੱਬ ਦੇ ਬੜੇ ਗੁਣ ਗਾਉਂਦਾ, ਮੈਂ ਬੜਾ ਨਿਤਨੇਮੀ ਹਾਂ, ਮੈਂ ਬੜੀ ਬਾਣੀ ਪੜ੍ਹਦਾ, ਬੜੀ ਸੇਵਾ ਕਰਦਾ, ਬੜਾ ਦਾਨ ਪੁੰਨ ਕਰਦਾ। ਪਾਤਸ਼ਾਹ ਕਿਰਪਾ ਕਰਦੇ ਨੇ, ਜੇ ਮੈਂ ਗੁਣ ਗਾਉਂਦਾ ਤੇ ਤਾਂ ਗਾਉਂਦਾ ਜੇ ਤੈਨੂੰ ਚੰਗਾ ਲੱਗਦਾ। ਹਉ ਢਾਡੀ ਦਰ ਗੁਣ ਗਾਵੰਦਾ ਜੇ ਹਰ ਪ੍ਰਭ ਭਾਵੈ, ਮੈਂ ਤੇਰੇ ਦਰ ਤੇ ਖੜ ਕੇ ਤੇਰੇ ਗੁਣ ਗਾ ਰਿਹਾ।
ਕਿਉਂਕਿ ਇਹ ਦਰ ਤੇ ਖੜਨਾ ਹੀ ਹੈ ਨਾ, ਵੀ ਜਿਵੇਂ ਕੋਈ ਦਰਵਾਜ਼ੇ ਦੇ ਬਾਹਰ ਖਲੋ ਕੇ ਇਹ ਗੱਲ ਆਖਦਾ, ਉਸਤਤ ਦੇ ਵਿੱਚ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੀ, ਵੀ ਜਿਵੇਂ ਆਪਾਂ ਕਿਸੇ ਦੇ ਘਰ ਦੇ ਦਰਵਾਜ਼ੇ ਦੇ ਬਾਹਰ ਖੜੇ ਹੋਈਏ, ਉਸ ਘਰ ਦੇ ਬਾਰੇ ਸੁਣਿਆ ਬਹੁਤ ਹੈ ਵੀ ਘਰ ਵੱਡਾ ਬੜਾ ਹੈ, ਘਰ ਸੋਹਣਾ ਬੜਾ ਹੈ, ਘਰ ਦੇ ਅੰਦਰ ਸਾਫ਼ ਸਫਾਈ ਬੜੀ ਹੈ, ਸਹੂਲਤਾਂ ਬੜੀਆਂ ਨੇ, ਪਰ ਸਾਡੇ ਮਨ ਦੀ ਤਾਂਘ ਹੋਵੇਗੀ ਵੀ ਦਰਵਾਜ਼ਾ ਖੁੱਲੇ ਤੇ ਆਪਾਂ ਆਪ ਜਾ ਕੇ ਵੇਖੀਏ ਵੀ ਇਹ ਘਰ ਕਿਵੇਂ ਦਾ, ਇਹ ਦਰ ਕਿਵੇਂ ਦਾ, ਕਿ ਲੋਕ ਗੱਲਾਂ ਕਰਦੇ ਨੇ। ਸਤਿਗੁਰੂ ਕਿਰਪਾ ਕਰਦੇ ਨੇ, ਪਾਤਸ਼ਾਹ ਮੈਂ ਤੇਰੇ ਦਰ ਤੇ ਖੜ੍ਹਾ, ਦਰ ਮਾਦੇ ਠਾਡੇ ਦਰਬਾਰ ਮੈਂ ਤੇ ਹੱਥ ਜੋੜ ਕੇ ਮੰਗਤਿਆਂ ਦੀ ਤਰ੍ਹਾਂ ਢਾਡੀ ਬਣ ਕੇ ਤੇਰੇ ਦਰਵਾਜ਼ੇ ਦੇ ਬਾਹਰ ਖੜ੍ਹਾ। ਹਉ ਢਾਡੀ ਦਰ ਗੁਣ ਗਾਵਦਾ, ਜੇ ਹਰ ਪ੍ਰਭ ਭਾਵੈ ਮੈਂ ਤੇਰੇ ਗੁਣ ਗਾਉਨਾ। ਜੇ ਤੈਨੂੰ ਚੰਗਾ ਲੱਗੇ, ਘਰ ਦੇ ਵਿੱਚ ਖੁਸ਼ੀ ਦਾ ਕਾਰਜ ਹੋਵੇ ਤੇ ਬੜੇ ਲੋਕ ਆਉਂਦੇ ਨੇ ਮੰਗਣ ਵਾਸਤੇ, ਬੜੇ ਲੋਕ ਆਉਂਦੇ ਨੇ ਵਧਾਈਆਂ ਦੇਣ ਵਾਸਤੇ, ਪਰ ਜੇ ਮਾਲਕ ਦੀ ਮਰਜ਼ੀ ਹੋਵੇ ਤੇ ਉਹਦੇ ਦਰਵਾਜ਼ੇ ਤੇ ਖੜ ਕੇ ਕੋਈ ਗਾ ਸਕਦਾ, ਜੇ ਮਾਲਕ ਦੀ ਮਰਜ਼ੀ ਨਹੀਂ ਤੇ ਉਹ ਦਬਕਾ ਮਾਰ ਕੇ ਭਜਾ ਦਿੰਦਾ, ਜਾਓ ਮੈਨੂੰ ਕਿਸੇ ਵਡਿਆਈ ਦੀ ਲੋੜ ਨਹੀਂ ਹੈ। ਕਹਿਣ ਲੱਗੇ ਮੈਂ ਤਾਂ ਗਾਉਨਾ ਜੇ ਤੇਰੇ ਮਨ ਨੂੰ ਭਾਉਂਦਾ, ਹਉ ਢਾਡੀ ਦਰ ਗੁਣ ਗਾਵਦਾ, ਜੇ ਹਰ ਪ੍ਰਭ ਭਾਵੈ ਪ੍ਰਭ ਮੇਰਾ ਥਿਰ ਥਾਵਰੀ, ਹੋਰ ਆਵੈ ਜਾਵੇ, ਮੇਰੇ ਪਰਮਾਤਮਾ ਦਾ ਟਿਕਾਣਾ ਥਿਰ ਰਹਿਣ ਵਾਲਾ। ਮੇਰਾ ਰੱਬ ਮੇਰਾ ਪਰਮਾਤਮਾ ਅਬਿਨਾਸੀ ਹੈ, ਹੋਰ ਸਾਰੀ ਲੁਕਾਈ ਆਉਣ ਜਾਣ ਵਾਲੀ ਹੈ, ਜੰਮਣ ਮਰਨ ਵਾਲੀ ਹੈ, ਪੈਦਾ ਹੋਣ ਤੇ ਬਿਨਸਣ ਵਾਲੀ ਹੈ। ਇਸ ਕਰਕੇ ਆ ਕੇ ਬਚਨ ਕੀਤੇ ਵੀ ਮੈਂ ਮੰਗਣ ਆਇਆ, ਜੇ ਤੈਨੂੰ ਚੰਗਾ ਲੱਗੇ, ਮੈਂ ਜਾਣਦਾ ਤੇਰੇ ਤੋਂ ਬਿਨਾਂ ਕੋਈ ਦਰ ਵੀ ਥਿਰ ਰਹਿਣ ਵਾਲਾ ਨਹੀਂ, ਮੈਂ ਤਾਂ ਮੰਗਦਾ। ਤੇ ਜੇ ਅੰਦਰੋਂ ਆਵਾਜ਼ ਆਵੇ ਵੀ ਕੀ ਮੰਗਣ ਵਾਸਤੇ ਆਇਆ, ਝੋਲੀ ਵਿੱਚ ਕੀ ਪਵਾਉਣਾ, ਕਿਹੜੀ ਦਾਤ ਦੀ ਕਾਮਨਾ ਕਰਨ ਆਇਆ, ਪਾਤਸ਼ਾਹ ਆਖਦੇ ਨੇ ਸੋ ਮੰਗਾਂ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਵੇ। ਇੱਥੇ ਗੁਸਾਈਆਂ ਸ਼ਬਦ ਦੇ ਗੱਗੇ ਨੂੰ ਹੋੜਾ ਵੀ ਲੱਗਾ ਤੇ ਗੱਗੇ ਨੂੰ ਔਂਕੜ ਵੀ ਲੱਗਾ। ਜਦੋਂ ਇੱਕ ਅੱਖਰ ਨੂੰ ਦੋ ਮਾਤਰਾਵਾਂ ਲੱਗੀਆਂ ਹੋਣ ਤੇ ਗੁਰਬਾਣੀ ਵਿਆਕਰਣ ਦਾ ਇਹ ਸਿਧਾਂਤ ਹੈ, ਜਿਹੜੀ ਮਾਤਰਾ ਅਸਲ ਵਿੱਚ ਹੈ ਉਹਦੇ ਤੋਂ ਉਲਟ ਪੜਿਆ ਜਾਂਦਾ। ਹੁਣ ਗੁਸਾਈ ਪੈਂਦਾ ਹੋੜੇ ਦੇ ਨਾਲ, ਇੱਥੇ ਉਚਾਰਨ ਹੋਵੇਗਾ ਔਂਕੜ ਦੇ ਨਾਲ ਗੁਸਾਈ। ਕਹਿਣ ਲੱਗੇ ਮੈਂ ਤੇਰੇ ਦਰ ਤੋਂ ਮੰਗਣ ਵਾਸਤੇ ਆਇਆ। ਗੁਸਾਈ ਦਾ ਭਾਵ ਹੈ ਧਰਤੀ ਦਾ ਮਾਲਕ। ਹੇ ਧਰਤੀ ਦੇ ਮਾਲਕ, ਐਸਾ ਦਾਨ ਲੈਣ ਵਾਸਤੇ ਆਇਆ ਜਿਹੜਾ ਤੂੰ ਦਾਨ ਦਵੇਂ ਤੇ ਮੇਰੇ ਅੰਦਰ ਦੀ ਭੁੱਖ ਹੀ ਮਿਟ ਜਾਵੇ। ਇਹਦਾ ਭਾਵ ਹੈ ਵੀ ਮੈਂ ਰੋਜ਼-ਰੋਜ਼ ਕਿਹਦਿਆਂ ਦਰਾਂ ਤੋਂ ਮੰਗਦਾ ਫਿਰਾਂ।
ਮੈਂ ਅੰਮ੍ਰਿਤ ਵੇਲੇ ਦੀਵਾਨ ਵਿੱਚ ਵੀ ਇਹ ਬੇਨਤੀ ਕੀਤੀ ਸੀ ਵੀ ਜੇ ਦੁਨਿਆਵੀ ਭੁੱਖ ਲੱਗੀ ਹੋਵੇ ਨਾ, ਤੇ ਮਨੁੱਖ ਕਿੰਨੇ ਸਵਾਦਲੇ, ਕਿੰਨੇ ਪ੍ਰਕਾਰ ਦੇ ਪਦਾਰਥ ਬਣਾ ਲਵੇ, ਛਕ ਲਵੇ, ਉਹਦੀ ਭੁੱਖ ਮਿਟ ਜਾਵੇਗੀ, ਪਰ ਵਕਤੀ ਤੌਰ ਤੇ ਜਦੋਂ ਦੁਪਹਿਰ ਬੀਤ ਜਾਵੇ, ਸ਼ਾਮ ਨੂੰ ਢਿੱਡ ਫੇਰ ਮੰਗਦਾ। ਸ਼ਾਮ ਨੂੰ ਖਾ ਲਓ, ਉਹ ਅਗਲੇ ਦਿਨ ਮੰਗਦਾ ਰਹਿੰਦਾ। ਜਿੰਨਾ ਚਿਰ ਸਰੀਰ ਵਿੱਚ ਸਵਾਸ ਨੇ, ਸਰੀਰ ਦੀ ਭੁੱਖ ਕਦੇ ਮਿਟਦੀ ਨਹੀਂ। ਪਰ ਪਾਤਸ਼ਾਹ ਆਖਦੇ ਨੇ, ਸੱਚੇ ਪਾਤਸ਼ਾਹ, ਮਨ ਦੀ ਭੁੱਖ ਮਿਟ ਸਕਦੀ ਹੈ ਜੇ ਤੂੰ ਆਪਣੇ ਦਰ ਤੋਂ ਮੈਨੂੰ ਦਾਨ ਬਖਸ਼ ਦਵੇ। ਉਹ ਦਾਨ ਜਿਹੜਾ ਪਾਤਸ਼ਾਹ ਨੇ ਮੰਗਣ ਵਾਸਤੇ ਆਖਿਆ, ਜਾਚਕ ਮੰਗੈ ਦਾਨ ਦੇ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਤੂੰ ਐਸਾ ਭੋਜਨ ਬਖਸ਼ ਜਿਹੜਾ ਭੋਜਨ ਛਕਾਂ ਤੇ ਦੁਬਾਰਾ ਕਿਸੇ ਦੇ ਦਰ ਤੋਂ ਮੰਗਣ ਦੀ ਲੋੜ ਨਾ ਪਵੇ, ਕਿਉਂਕਿ ਆਪਾਂ ਉਦੋਂ ਤੱਕ ਦਰ ਦਰ ਦੇ ਮੁਰੀਦ ਬਣਾਂਗੇ ਜਦੋਂ ਤੱਕ ਸਾਡੀ ਭੁੱਖ ਖਤਮ ਨਹੀਂ ਹੋਈ। ਤੇ ਹੁਣ ਆਪੋ ਆਪਣੇ ਅੰਦਰ ਆਪ ਇਨਸਾਫ ਦੇ ਨਾਲ ਝਾਤ ਮਾਰ ਲੈਣੀ ਚਾਹੀਦੀ ਹੈ ਵੀ ਜਿਹੜੇ ਇਹ ਗੱਲ ਕਹਿਣ ਜੀ ਮੈਂ ਮੰਨਦਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਹਾਂ, ਮੈਂ ਮੱਥਾ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਟੇਕਦਾ, ਮੇਰਾ ਜਨਮ ਤੇ ਸਿੱਖਾਂ ਦੇ ਘਰ ਵਿੱਚ ਹੋਇਆ, ਪਰ ਮੈਂ ਸਾਰਿਆਂ ਨੂੰ ਵੀ ਮੰਨ ਲੈਨਾ, ਮੈਂ ਮੜੀਆਂ ਤੇ ਦੀਵੇ ਵੀ ਜਗਾਉਣਾ, ਮੈਂ ਕਬਰਾਂ ਤੇ ਜਾ ਕੇ ਚਾਦਰਾਂ ਵੀ ਚੜਾਉਣਾ। ਇਹ ਯਾਦ ਰੱਖਿਓ, ਭਾਵੇਂ ਸਤਿਕਾਰ ਸਾਰਿਆਂ ਦਾ ਲਾਜ਼ਮ ਹੈ, ਪਰ ਜਿਹੜਾ ਸਨਮਾਨ ਪਿਤਾ ਦਾ ਹੋਵੇ ਉਹ ਸਨਮਾਨ ਕਿਸੇ ਸਾਕ ਸੰਬੰਧੀ ਦਾ ਨਹੀਂ ਹੋ ਸਕਦਾ। ਜਿਹੜਾ ਰੁਤਬਾ, ਜਿਹੜਾ ਅਹੁਦਾ, ਜਿਹੜੀ ਜਗ੍ਹਾ ਇੱਕ ਬਾਪ ਦੀ ਹੈ, ਉਹ ਜਗ੍ਹਾ ਦਾ ਕੋਈ ਹੱਕਦਾਰ ਨਹੀਂ। ਇਸੇ ਤਰ੍ਹਾਂ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਹੋਈਏ ਤੇ ਕਿਸੇ ਦਰ ਦਰ ਤੇ ਜਾ ਕੇ ਮੰਗਣ ਲੱਗ ਜਾਈਏ, ਪਾਤਸ਼ਾਹ ਆਖਦੇ ਨੇ ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ। ਜੇ ਕਿਸੇ ਨੂੰ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ ਤੋਂ ਮੈਨੂੰ ਕੁਝ ਮਿਲਿਆ ਨਹੀਂ, ਕਿਸੇ ਹੋਰ ਦਰ ਤੋਂ ਮਿਲਦਾ ਤੇ ਬੜੀ ਚੰਗੀ ਗੱਲ ਹੈ, ਛੱਡ ਦੇਣਾ ਚਾਹੀਦਾ, ਉਸ ਦਰ ਤੋਂ ਮੰਗ ਲੈਣਾ ਚਾਹੀਦਾ। ਪਰ ਕਦੇ ਵੀ ਦੋ ਬੇੜੀਆਂ ਵਿੱਚ ਪੈਰ ਰੱਖਣ ਵਾਲੇ ਪਾਰ ਨਹੀਂ ਲੱਗਦੇ, ਤੇ ਆਪਾਂ ਤੇ ਪਤਾ ਨਹੀਂ ਕਿੰਨੀਆਂ ਕੁ ਬੇੜੀਆਂ 'ਚ ਰੱਖੇ ਨੇ। ਇਸ ਕਰਕੇ ਪਾਤਸ਼ਾਹ ਕਹਿ ਰਹੇ ਨੇ, ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ, ਹੋਛਾ ਛਾ ਨਾ ਕੀਜਈ ਫਿਰ ਪਛੋਤਾਈਐ, ਜੇ ਦੂਜੈ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿ ਰਹੇ ਨੇ, ਸੱਚੇ ਪਾਤਸ਼ਾਹ ਮੈਂ ਤੇਰੇ ਦਰ ਤੇ ਮੰਗਣ ਆਇਆ, ਐਸਾ ਦਾਨ ਚਾਹੀਦਾ ਜਿਹੜਾ ਦਾਨ ਤੂੰ ਦਵੇਂ ਤੇ ਮੇਰੀ ਭੁੱਖ ਮਿਟ ਜਾਵੇ, ਕਿਉਂਕਿ ਮੈਂ ਜਾਣਦਾ ਜੇ ਭੁੱਖ ਨਾ ਮਿਟੀ ਨਾ ਤੇ ਮੈਂ ਫੇਰ ਕਿਸੇ ਦੇ ਦਰ ਤੇ ਝੋਲੀ ਚੁੱਕ ਕੇ ਤੁਰ ਪੈਣਾ। ਇਸ ਕਰਕੇ ਤ੍ਰਿਪਤ ਭਈ ਸੱਚ ਭੋਜਨ ਖਾਇਆ, ਤੂੰ ਸੱਚ ਨਾਮ ਦਾ ਭੋਜਨ ਮੈਨੂੰ ਬਖਸ਼, ਮੇਰੇ ਅੰਦਰ ਦੀ ਭੁੱਖ ਨੂੰ ਤ੍ਰਿਪਤੀ ਮਿਲ ਜਾਵੇ।
ਸੋ ਮੰਗਾਂ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਵੈ, ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਤੇ ਹੁਣ ਵਿਚਾਰ ਸਰਵਣ ਕਰਦਿਆਂ ਸਾਡੇ ਮਨ ਸਾਰਿਆਂ ਦੇ ਵਿੱਚ ਇੱਕ ਖਿਆਲ ਆਇਆ ਵੀ ਐਸਾ ਕਿਹੜਾ ਦਾਨ ਹੋ ਸਕਦਾ ਜਿਹੜੇ ਦਾਨ ਦੇ ਨਾਲ ਭੁੱਖ ਹੀ ਮਿਟ ਜਾਵੇ, ਜਿਹੜੇ ਦਾਨ ਦੇ ਨਾਲ ਮੰਗਣ ਦੀ ਚਾਹਨਾ ਹੀ ਮਿਟ ਜਾਵੇ। ਤੇ ਪਾਤਸ਼ਾਹ ਕਹਿ ਰਹੇ ਨੇ ਉਹ ਦਾਨ ਹੈ ਪ੍ਰਭ ਜੀਉ ਦੇਵੋ ਦਰਸ਼ਨ ਆਪਣਾ। ਜਦੋਂ ਉਹਦੇ ਦਰਸ਼ਨ ਮਿਲ ਜਾਣ, ਜਦੋਂ ਉਹਦਾ ਮਿਲਾਪ ਹੋ ਜਾਵੇ ਤੇ ਆਪਣੀ ਆਸ ਪੂਰੀ ਹੋ ਜਾਂਦੀ ਹੈ। ਆਪਾਂ ਆਸ ਲੈ ਕੇ ਆਏ ਸਾਂ ਦਰ ਮਾਦੇ ਠਾਡੇ ਦਰਬਾਰ, ਤੇ ਅੱਗੇ ਕਿਰਪਾ ਕੀਤੀ ਹੈ ਤੁਝ ਬਿਨ ਸੁਰਤ ਕਰੈ ਕੋ ਮੇਰੀ ਦਰਸ਼ਨ ਦੀਜੈ ਖੋਲ ਕਿਵਾੜ। ਉਹਦੇ ਦਰਸ਼ਨ, ਉਹਦਾ ਮਿਲਾਪ, ਉਹਦੀ ਕਿਰਪਾ ਹੋ ਜਾਵੇ ਤੇ ਭੁੱਖ ਮਿਟ ਜਾਂਦੀ ਹੈ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ, ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਹੁਣ ਮਹਿਸੂਸ ਕਰਕੇ ਵੇਖਣਾ ਵੀ ਆਪਾਂ ਬੜੇ ਚਿਰਾਂ ਦੇ ਗੁਰੂ ਦੇ ਅੱਗੇ ਤਰਲੇ ਪਾਉਂਦੇ ਆ, ਸੱਚੇ ਪਾਤਸ਼ਾਹ ਚਰਨਾਂ ਦੀ ਪ੍ਰੀਤ ਬਖਸ਼ੋ। ਅਸੀਂ ਅਰਜ਼ੋਈ ਕਰਦੇ ਹਾਂ, ਦਰਸ਼ਨ ਪਿਆਸੀ ਦਿਨ ਰਾਤ ਚਿਤਵੋ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਇਹਦਾ ਭਾਵ ਹੁੰਦਾ ਵੀ ਮੈਂ ਬੜਿਆਂ ਸਮਿਆਂ ਤੋਂ ਇੰਤਜ਼ਾਰ ਕਰਦਾ, ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਤੇ ਅਰਜ਼ੋਈ ਇਹੀ ਹੈ ਤੂੰ ਦਰਵਾਜ਼ਾ ਖੋਲ ਤੇ ਆਪਣਾ ਮਿਲਾਪ ਬਖਸ਼ ਦੇ। ਪਾਤਸ਼ਾਹ ਕਹਿਣਗੇ ਕਿੰਨੀ ਕਿਰਪਾ ਪਰਮਾਤਮਾ ਨੇ ਕੀਤੀ, ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਅੰਦਰੋਂ ਆਵਾਜ਼ ਆਈ ਹੈ ਵੀ ਦਰਵਾਜ਼ਾ ਖੋਲ ਦਿੱਤਾ ਜਾਵੇ ਤੇ ਇਹਨੂੰ ਅੰਦਰ ਬੁਲਾਇਆ ਜਾਵੇ। ਜਿਹੜੇ ਦਰ ਦੀ ਮੈਂ ਕਾਮਨਾ ਲੈ ਕੇ ਆਇਆ ਸਾਂ ਉਸ ਦਰ ਤੋਂ ਆਵਾਜ਼ ਆਈ ਹੈ ਵੀ ਤੂੰ ਕੀ ਲੈਣ ਵਾਸਤੇ ਆਇਆ, ਦਰਵਾਜ਼ਾ ਖੋਲ ਦਿੱਤਾ, ਅੰਦਰ ਆ ਤੇ ਅੰਦਰ ਆ ਕੇ ਮੰਗ। ਤੇ ਅੱਗੇ ਪਾਤਸ਼ਾਹ ਨੇ ਵਿਸਮਾਦ ਵਿੱਚ ਜਾ ਕੇ ਆਖਿਆ ਵੀ ਜਦੋਂ ਹੀ ਕਿਰਪਾ ਹੋਈ, ਜਦੋਂ ਦਰਵਾਜ਼ਾ ਖੁੱਲ ਗਿਆ, ਜਦੋਂ ਅੰਦਰੋਂ ਆਵਾਜ਼ ਆ ਗਈ ਵੀ ਆ ਅੰਦਰ ਆ, ਕੀ ਮੰਗਦਾ ਤੈਨੂੰ ਦਾਤ ਦਵਾਂ। ਕਹਿਣ ਲੱਗੇ ਫਿਰ ਐਸੀ ਅਵਸਥਾ ਬਣ ਗਈ, ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿਤ ਨਾ ਆਵੈ। ਉਹਨੂੰ ਵੇਖਿਆ ਤੇ ਮੇਰੇ ਅੰਦਰ ਦੀ ਭੁੱਖ, ਮੇਰੇ ਅੰਦਰ ਦੇ ਦੁੱਖ ਸਾਰੇ ਹੀ ਮੁੱਕ ਗਏ। ਹੁਣ ਮੈਨੂੰ ਮੰਗਣਾ ਨਹੀਂ ਆਉਂਦਾ ਵੀ ਮੈਂ ਮੰਗਾਂ ਕੀ।
ਜਿਵੇਂ ਕਿਸੇ ਸ਼ਾਇਰ ਦਾ ਇਹ ਸ਼ੇਰ ਬੜਾ ਅੱਜ ਕੱਲ੍ਹ ਆਪਾਂ ਸੁਣ ਰਹੇ ਹਾਂ ਵੀ ਰੱਬਾ ਤੂੰ ਹੀ ਰਹਿਮ ਕਰੀਂ, ਮੈਨੂੰ ਮੰਗਣਾ ਨਹੀਂ ਆਉਂਦਾ। ਭਾਈ ਗੁਰਦਾਸ ਜੀ ਬਚਨ ਕਰਦੇ ਨੇ ਵੀ ਜਿਹਦੇ ਦਰਸ਼ਨਾਂ ਦੀ ਤਾਂਘ ਸੀ, ਜਿਸ ਦਿਨ ਦਰਸ਼ਨ ਹੋਏ ਫਿਰ ਮੇਰੇ ਮਨ ਦੀ ਸੁੱਧ ਬੁੱਧ ਚਲੀ ਗਈ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਖਤਮ ਹੋ ਗਿਆ ਮੇਰਾ ਗਿਆਨ, ਖਤਮ ਹੋ ਗਈ ਹੈ ਮੇਰੀ ਭੁੱਖ, ਖਤਮ ਹੋ ਗਈਆਂ ਨੇ ਮੇਰੀਆਂ ਆਸਾਂ, ਕਿਉਂਕਿ ਜੋ ਮੰਗਣ ਵਾਸਤੇ ਆਇਆ ਸੀ ਉਹ ਤੇ ਦਾਤਾਂ ਬੜੀਆਂ ਛੋਟੀਆਂ ਸੀ, ਪਰ ਪਰਮਾਤਮਾ ਨੇ ਜੋ ਬਖਸ਼ਿਸ਼ ਕਰਕੇ ਝੋਲੀ ਵਿੱਚ ਪਾ ਦਿੱਤਾ, ਇਹਦੇ ਨਾਲ ਦੀ ਦਾਤ ਹੀ ਕੋਈ ਨਹੀਂ। ਜਿਹਨੂੰ ਵਿਦਵਾਨਾਂ ਨੇ ਆਖਿਆ ਵੀ ਭਾਈ ਦਾਤਾਂ ਮੰਗਣ ਦੀ ਥਾਂ ਤੇ ਤੁਸੀਂ ਦਾਤੇ ਨੂੰ ਮੰਗ ਲਓ, ਕਿਉਂਕਿ ਜੇ ਦਾਤਾ ਤੁਹਾਡਾ ਬਣ ਗਿਆ ਫਿਰ ਜਦੋਂ ਮਰਜ਼ੀ ਜੋ ਮਰਜ਼ੀ ਮੰਗ ਲਿਓ। ਕਹਿਣ ਦਾ ਭਾਵ ਹੈ ਵੀ ਤੁਸੀਂ ਮੰਗਦੇ ਹੋ ਦਾਤਾਂ, ਆਪਾਂ ਜੁੜਦੇ ਹਾਂ ਪਦਾਰਥਾਂ ਦੇ ਨਾਲ, ਆਪਾਂ ਜੁੜਦੇ ਹਾਂ ਕਿਰਤ ਦੇ ਨਾਲ, ਤੇ ਕਿੰਨਾ ਚੰਗਾ ਹੋਵੇ ਜੇ ਕਿਰਤ ਦੀ ਥਾਂ ਤੇ ਕਰਤੇ ਦੇ ਨਾਲ ਜੁੜ ਜਾਈਏ। ਫਰਕ ਸਿਰਫ ਇੱਕ ਬਿੰਦੀ ਦਾ, ਇੱਕ ਪਾਸੇ ਨੇ ਦਾਤਾਂ ਤੇ ਦੂਜੇ ਪਾਸੇ ਹੈ ਦਾਤਾ। ਸਤਿਗੁਰੂ ਕਿਰਪਾ ਕਰਦੇ ਨੇ, ਤੂੰ ਦਾਤਾਂ ਮੰਗਦਾ, ਚੰਗੀ ਗੱਲ ਹੈ, ਗੁਰੂ ਦੇ ਦਰ ਤੋਂ ਮੰਗਣਾ ਚਾਹੀਦਾ, ਪਰ ਦਾਤਾਂ ਮੰਗਣ ਤੋਂ ਪਹਿਲਾਂ ਤੂੰ ਦਾਤਾ ਮੰਗ, ਕਿਉਂਕਿ ਜੇ ਉਹ ਤੇਰਾ ਬਣ ਗਿਆ, ਸਭ ਕੋ ਤੇਰਾ ਤੂੰ ਪ੍ਰਭ ਮੇਰਾ, ਵੀ ਸਾਰਿਆਂ ਦਾ ਤੂੰ ਹੈ, ਸਾਰੇ ਤੇਰੇ ਨੇ। ਇਸ ਕਰਕੇ ਪਾਤਸ਼ਾਹ ਕਹਿ ਰਹੇ ਨੇ, ਜਦੋਂ ਦਰਸ਼ਨ ਹੋਈ ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਹੁਣ ਮੇਰੇ ਚਿੱਤ ਚੇਤੇ ਵਿੱਚ ਵੀ ਨਹੀਂ ਵੀ ਮੈਂ ਕੀ ਮੰਗਣ ਵਾਸਤੇ ਆਇਆ ਸਾਂ। ਜਿਵੇਂ ਆਪਾਂ ਸਾਰੀ ਰਾਤ ਇਹ ਪੁਕਾਰ ਕਰੀਏ ਵੀ ਸੂਰਜ ਚੜ੍ਹੇ, ਦਿਨ ਹੋਵੇ, ਚਾਨਣ ਹੋਵੇ ਤੇ ਅਸੀਂ ਸੂਰਜ ਵੇਖਣਾ, ਪਰ ਜੇ ਸਮੇਂ ਸੂਰਜ ਆਪਣੇ ਤੇਜ ਪ੍ਰਤਾਪ ਤੇ ਆਉਂਦਾ ਨਾ, ਕਿਸੇ ਵਿੱਚ ਇੰਨੀ ਤਾਕਤ ਨਹੀਂ ਹੈ ਨੰਗੀਆਂ ਅੱਖਾਂ ਦੇ ਨਾਲ ਕੁਝ ਪਲ ਸੂਰਜ ਵੱਲ ਤੱਕ ਸਕੇ, ਕਿਉਂਕਿ ਉਹਦਾ ਨੂਰ ਤੇ ਉਹਦਾ ਪ੍ਰਤਾਪ ਇੰਨਾ ਵੀ ਉਹ ਅੱਖਾਂ ਨੂੰ ਵੇਖਣ ਤੋਂ ਰੋਕ ਦਿੰਦਾ। ਇਸੇ ਤਰ੍ਹਾਂ ਪਰਮਾਤਮਾ ਦਾ ਜਾਹੋ ਜਲਾਲ, ਉਹਦਾ ਨੂਰ, ਉਹਦਾ ਪ੍ਰਤਾਪ ਹੀ ਇੰਨਾ ਵੀ ਉਹ ਜਦੋਂ ਦਰਸ਼ਨ ਦੇ ਦਵੇ ਫਿਰ ਆ ਭੁੱਖਾਂ, ਆ ਦੁੱਖ, ਆ ਸੰਤਾਪ ਤੇ ਮੰਗਾਂ ਮਿਟ ਜਾਂਦੀਆਂ ਨੇ। ਸਭੇ ਇੱਛਾ ਪੂਰੀਆਂ ਲਗ ਪ੍ਰਭ ਕੈ ਪਾਵੈ। ਕਹਿਣ ਲੱਗੇ ਸਾਰੀਆਂ ਇੱਛਾਵਾਂ ਪੂਰਨ ਹੋ ਗਈਆਂ। ਕਿਵੇਂ ਹੋਈਆਂ? ਲਗ ਪ੍ਰਭ ਕੈ ਪਾਵੇਂ, ਜਦੋਂ ਦਾ ਮੈਂ ਗੁਰੂ ਦੇ ਚਰਨਾਂ ਦੇ ਨਾਲ ਲੱਗਿਆ, ਜਦੋਂ ਦਾ ਮੈਂ ਗੁਰੂ ਵਾਲਾ ਬਣ ਗਿਆ, ਜਦੋਂ ਦਾ ਮੈਂ ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਵਸਾ ਲਿਆ, ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰਾ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਤੇਰਿਆਂ ਚਰਨਾਂ ਕੋ ਬਲਿਹਾਰਾ। ਤੇ ਇੱਥੇ ਪਾਤਸ਼ਾਹ ਕਹਿ ਰਹੇ ਨੇ ਸਭੇ ਇੱਛਾ ਪੂਰੀਆਂ ਲਗ ਪ੍ਰਭ ਕੈ ਪਾਵੈ, ਹਉ ਨਿਰਗੁਣ ਢਾਡੀ ਬਖਸ਼ਿਓਨ ਪ੍ਰਭ ਪੁਰਖ ਵੇਦਾਵੇ। ਮੈਂ ਤੇ ਨਿਰਗੁਣ ਸੀ, ਮੈਂ ਔਗਣਾਂ ਦੇ ਨਾਲ ਭਰਿਆ ਹੋਇਆ ਸੀ, ਮੈਂ ਗੁਨਾਹਾਂ ਦੇ ਨਾਲ ਭਰਿਆ ਹੋਇਆ ਸੀ। ਸੀਲ ਧਰਮ ਜਪ ਭਗਤ ਨਾ ਕੀਨੀ, ਹਉ ਅਭਿਮਾਨ ਟੇਢ ਪਗਰੀ, ਰਾਖ ਲੇਹੁ ਹਮ ਤੇ ਬਿਗਰੀ। ਕਹਿਣ ਲੱਗੇ, ਮੇਰੇ ਕਰਮ ਕੋਈ ਚੰਗੇ ਨਹੀਂ ਸਨ, ਪਾਪੀ ਸਾਂ, ਚੋਰ ਸਾਂ, ਗੁਨਾਹਗਾਰ ਸਾਂ, ਪਰ ਪਰਮਾਤਮਾ ਨੇ ਕਿਰਪਾ ਕੀਤੀ ਹੈ, ਉਹਨੇ ਇਸ ਨਿਰਗੁਣ ਆਰੇ ਨੂੰ ਵੀ ਬਖਸ਼ ਲਿਆ, ਜਿਹਨੂੰ ਭਾਈ ਗੁਰਦਾਸ ਜੀ ਨੇ ਆਖਿਆ, ਆਪਣੀ ਕਰਨੀ ਕਰ ਨਰਕ ਹੂੰ ਨਾ ਪਾਵੋ ਠੌਰ, ਤੁਮਰੇ ਬਿਰਦ ਕਰ ਆਸਰੋ ਸਮਾਰਹੁ। ਗੁਰੂ ਕਿਰਪਾ ਕਰੇ। ਹੋਈਆਂ ਭੁੱਲਾਂ ਦੀ ਖੇਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।